ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਟਰੰਪ ਸਰਕਾਰ ਦਾ ਕਹਿਣਾ ਆ ਕਿ ਅਮਰੀਕਾ ਦੇ ਵਿੱਚ ਕਿਸੇ ਪ੍ਰਵਾਸੀ ਦਾ ਆਉਣਾ ਇੱਕ ਸਹੂਲਤ ਹੈ, ਨਾ ਕਿ ਹੱਕ ਹੈ। ਹਿੰਸਾ, ਅੱਤਵਾਦ ਜਾਂ ਹੋਰ ਗੈਰ ਕਾਨੂੰਨੀ ਸਰਗਰਮੀਆਂ 'ਚ ਸ਼ਾਮਲ ਪ੍ਰਵਾਸੀਆਂ ਨੂੰ ਸਿੱਧੇ ਤੌਰ ਤੇ deport ਕੀਤਾ ਜਾਵੇਗਾ। ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਵਾਲੇ ਹੁਣ ਤੱਕ ਦੋ ਲੱਖ ਤੋਂ ਵੱਧ ਪ੍ਰਵਾਸੀਆਂ ਨੂੰ deport ਕਰ ਚੁੱਕੇ ਨੇ। ਇੱਕ ਇੱਕ ਹਜ਼ਾਰ ਡਾਲਰ ਲੈ ਕੇ ਸੈਲਫ deport ਹੋਣ ਵਾਲਿਆਂ ਦੇ ਜਹਾਜ਼ਾਂ ਨੇ ਵੀ ਉਡਾਣ ਭਰਨੀ ਸ਼ੁਰੂ ਕਰ ਦਿੱਤੀ ਹੈ। ਬੀਤੇ ਦਿਨੀ ਫਲੋਰੀਡਾ ਵਿਖੇ ਛਾਪੇ ਦੌਰਾਨ ਸੱਤ ਸੌ ਅੱਸੀ ਪ੍ਰਵਾਸੀਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਚੋਂ ਜ਼ਿਆਦਾਤਰ ਅਪਰਾਧਿਕ ਪਿਛੋਕੜ ਵਾਲੇ ਦੱਸੇ ਜਾ ਰਹੇ ਨੇ। ਹੁਣ ਭਾਰਤੀ ਟਰੈਵਲ ਏਜੰਸੀਆਂ ਤੇ ਸਖਤੀ ਰਾਹੀਂ ਟਰੰਪ ਸਰਕਾਰ ਯਕੀਨੀ ਬਣਾਉਣਾ ਚਾਹੁੰਦੀ ਹੈ ਕਿ ਗੈਰ ਕਾਨੂੰਨੀ ਪ੍ਰਵਾਸ ਪੂਰੀ ਤਰ੍ਹਾਂ ਰੋਕ ਦਿੱਤਾ ਜਾਵੇ ਅਤੇ ਮੈਕਸੀਕੋ ਦੇ ਬਾਰਡਰ ਤੇ ਤਾਇਨਾਤ ਫੌਜ ਨੂੰ ਹਟਾਉਣ ਦਾ ਮੌਕਾ ਮਿਲ ਸਕੇ। ਟਰੰਪ ਦੇ ਸੱਤਾ ਸੰਭਾਲਣ ਵੇਲੇ ਅਮਰੀਕਾ 'ਚ deportation ਦਾ ਸਾਹਮਣਾ ਕਰ ਰਹੇ ਭਾਰਤੀਆਂ ਦੀ ਗਿਣਤੀ ਅਠਾਰਾਂ ਹਜ਼ਾਰ ਦੱਸੀ ਗਈ, ਪਰ ਇਹਨਾਂ ਵਿੱਚੋਂ ਕੁਝ ਸੈਂਕੜਿਆਂ ਨੂੰ ਹੀ ਦੇਸ਼ ਨਿਕਾਲਾ ਦਿੱਤਾ ਜਾ ਸਕਿਆ। ਵਿਦੇਸ਼ ਵਿਭਾਗ ਨੇ ਅੱਗੇ ਕਿਹਾ ਕਿ ਇਮੀਗ੍ਰੇਸ਼ਨ ਕਾਨੂੰਨ ਸਖਤੀ ਨਾਲ ਲਾਗੂ ਕੀਤੇ ਜਾ ਰਹੇ ਨੇ ਅਤੇ ਅਮਰੀਕਾ ਵਾਲਿਆਂ ਦੀ ਹਿਫਾਜ਼ਤ ਯਕੀਨੀ ਬਣਾਉਂਦਿਆਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲਗਾਤਾਰ deport ਕਰਨ ਦਾ ਸਿਲਸਿਲਾ ਜਾਰੀ ਹੈ। ਦੱਸ ਦਈਏ ਕਿ ਟਰੰਪ ਸਰਕਾਰ ਕੋਲੰਬੀਆ ਦੇ ਰਾਸ਼ਟਰਪਤੀ ਗੁਸਤਾਵੋ ਪੈਟਰੋ ਸਣੇ ਕਈ ਕੌਮਾਂਤਰੀ ਆਗੂਆਂ ਦੇ ਵੀਜ਼ੇ ਰੱਦ ਕਰ ਚੁੱਕੀ ਹੈ। ਗੁਸਤਾਵੋ ਦਾ ਵੀਜ਼ਾ ਇਸ ਕਰਕੇ ਰੱਦ ਕਰ ਦਿੱਤਾ ਗਿਆ ਕਿਉਂਕਿ ਉਹਨਾਂ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨਾਲ ਲੱਦੇ ਅਮਰੀਕਾ ਦੇ ਫੌਜੀ ਜਹਾਜ਼ਾਂ ਨੂੰ ਆਪਣੇ ਮੁਲਕ 'ਚ ਲੈਂਡ ਕਰਨ ਦੀ ਇਜਾਜ਼ਤ ਨਹੀਂ ਸੀ ਦਿੱਤੀ। ਸਿਰਫ ਇੰਨਾ ਹੀ ਨਹੀਂ, ਟਰੰਪ ਸਰਕਾਰ ਵੱਲੋਂ ਵਿਜ਼ਟਰ ਵੀਜ਼ਾ ਤੇ ਅਮਰੀਕਾ ਪੁੱਜੇ ਭਾਰਤੀਆਂ ਨੂੰ ਸਖਤ ਚੇਤਾਵਨੀ ਵੀ ਦਿੱਤੀ ਜਾ ਚੁੱਕੀ ਹੈ। ਨਵੀਂ ਦਿੱਲੀ ਸਥਿਤ ਯੂ ਐਸ ਅੰਬੈਸੀ ਨੇ ਕਿਹਾ ਕਿ ਵੀਜ਼ਾ ਮਿਆਦ ਲੰਘਣ ਤੋਂ ਬਾਅਦ ਕੁਝ ਦਿਨ ਵਾਸਤੇ ਹੀ ਠਹਿਰਨਾ ਮਹਿੰਗਾ ਪਵੇਗਾ ਤੇ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਨਾ ਸਿਰਫ ਫੜ ਕੇ deport ਕੀਤਾ ਜਾਵੇਗਾ, ਸਗੋਂ ਅਮਰੀਕਾ 'ਚ ਦਾਖਲੇ ਤੇ ਪੱਕੀ ਪਾਬੰਦੀ ਲੱਗ ਸਕਦੀ ਹੈ। ਯੂ ਐਸ ਅੰਬੈਸੀ ਦੀ ਇਹ ਚੇਤਾਵਨੀ ਅਜਿਹੇ ਸਮੇਂ 'ਚ ਆਈ ਹੈ ਜਦੋਂ ਇਹ ਸਾਰੀਆਂ ਚੀਜ਼ਾਂ ਵੱਖ-ਵੱਖ ਖੇਤਰਾਂ ਦੇ ਵਿੱਚ ਪ੍ਰਭਾਵ ਪਾਉਂਦੀਆਂ ਨਜ਼ਰ ਆ ਰਹੀਆਂ ਨੇ। ਇੱਥੇ ਖਾਸ ਤੌਰ ਤੇ ਇੱਕ ਹੋਰ ਜ਼ਿਕਰ ਕੀਤਾ ਜਾ ਸਕਦਾ ਕਿ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੀ ਹਾਜ਼ਰੀ ਵੀ ਇਸ ਦੇ ਨਾਲ ਪ੍ਰਭਾਵਿਤ ਹੋ ਰਹੀ ਹੈ। ਗੈਰ ਕਾਨੂੰਨੀ ਪ੍ਰਵਾਸੀਆਂ ਖਿਲਾਫ ਟਰੰਪ ਪ੍ਰਸ਼ਾਸਨ ਦੀ ਸਖਤੀ ਤੋਂ ਬਾਅਦ ਲਗਾਤਾਰ ਵੱਖ-ਵੱਖ ਖੇਤਰਾਂ 'ਚ ਇਸ ਦਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਹੈ ਤੇ ਜੇ ਸਕੂਲਾਂ ਦੀ ਹਾਜ਼ਰੀ ਦੀ ਗੱਲ ਕਰ ਲਈਏ ਤੇ ਇੱਥੇ ਵੀ ਗਿਰਾਵਟ ਨਜ਼ਰ ਆ ਰਹੀ ਹੈ। ਟੈਕਸਸ, ਅਲਾਬਾਮਾ, ਇਡਾਹੋ ਤੇ ਮੈਸੇਚੂਸੇਟਸ ਸਮੇਤ ਅੱਠ ਰਾਜਾਂ ਦੇ ਪੰਦਰਾਂ ਜ਼ਿਲ੍ਹਿਆਂ ਤੋਂ ਪ੍ਰਾਪਤ ਡੇਟਾ ਨੇ ਇਸ ਗੱਲ ਦਾ ਖੁਲਾਸਾ ਕੀਤਾ ਹੈ ਕਿ ਕੁਝ ਕੁ ਹਫ਼ਤਿਆਂ ਲਈ ਸਕੂਲਾਂ ਦੀ ਹਾਜ਼ਰੀ ਦੇ ਵਿੱਚ ਲਗਾਤਾਰ ਗਿਰਾਵਟ ਦੇਖਣ ਨੂੰ ਮਿਲੀ। ਅੰਕੜਿਆਂ ਮੁਤਾਬਕ ਡੈਨਵਰ ਪਬਲਿਕ ਸਕੂਲ ਦੀ ਹਾਜ਼ਰੀ ਵੀ ਪ੍ਰਭਾਵਿਤ ਹੋਈ। ਫਰਵਰੀ 'ਚ ਜ਼ਿਲ੍ਹਾ ਪੱਧਰ ਤੇ ਹਾਜ਼ਰੀ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਤਿੰਨ ਫੀਸਦ ਘਟ ਗਈ। ਮੁੱਖ ਤੌਰ ਤੇ ਪ੍ਰਵਾਸੀ ਨਵੇਂ ਆਉਣ ਵਾਲੇ ਸਟੂਡੈਂਟਸ ਨੂੰ ਸਰਵਿਸ ਦੇਣ ਵਾਲੇ ਸਕੂਲਾਂ 'ਚ ਚਾਰ ਪੁਆਇੰਟ ਸੱਤ ਫੀਸਦ ਤੱਕ ਦੀ ਭਾਰੀ ਗਿਰਾਵਟ ਆਈ ਹੈ। ਇਹ ਗਿਰਾਵਟ ਖਾਸ ਤੌਰ ਤੇ ਉਸ ਸਮੇਂ ਤੋਂ ਦੇਖੀ ਜਾ ਰਹੀ ਹੈ ਜਦੋਂ ਇਮੀਗ੍ਰੇਸ਼ਨ ਛਾਪਿਆਂ 'ਚ ਯਕਦਮ ਵਾਧਾ ਹੋਇਆ। ਇਸ ਸਭ ਤੋਂ ਬਾਅਦ ਹੁਣ ਜਦੋਂ ਤੋਂ ਡੋਨਲਡ ਟਰੰਪ ਵੱਲੋਂ ਸਵੈ deport ਹੋਣ ਦੀ ਘੋਸ਼ਣਾ ਕੀਤੀ ਗਈ ਹੈ, ਉਸ ਤੋਂ ਬਾਅਦ ਪ੍ਰਵਾਸੀ ਪਰਿਵਾਰ ਘਰ ਵਾਪਸ ਜਾਣ ਲਈ ਲੋੜੀਂਦੇ ਦਸਤਾਵੇਜ਼ ਇਕੱਠੇ ਕਰ ਰਹੇ ਨੇ। ਸੰਯੁਕਤ ਰਾਜ ਅਮਰੀਕਾ 'ਚ ਰਹਿਣ ਵਾਲੀ ਵੱਡੀ ਆਬਾਦੀ ਵਾਲੇ ਦੇਸ਼ਾਂ 'ਚ ਘਰ ਵਾਪਸ ਜਾਣ ਦੀ ਇੱਛਾ ਰੱਖਣ ਵਾਲੇ ਹੋਰ ਲੋਕਾਂ ਦੇ ਸੰਕੇਤ ਦਿਖਾਈ ਦੇ ਰਹੇ ਨੇ। ਬ੍ਰਾਜ਼ੀਲ ਦੇ ਵਿਦੇਸ਼ ਮੰਤਰਾਲੇ ਦੇ ਅੰਕੜਿਆਂ ਅਨੁਸਾਰ ਮਾਰਚ ਦੇ ਵਿੱਚ ਅਮਰੀਕਾ 'ਚ ਕੌਂਸੂਲੇਟਾਂ ਤੋਂ ਬ੍ਰਾਜ਼ੀਲੀਅਨ ਪਾਸਪੋਰਟਾਂ ਲਈ ਅਰਜ਼ੀਆਂ 'ਚ ਪਿਛਲੇ ਸਾਲ ਦੇ ਮੁਕਾਬਲੇ ਛੱਤੀ ਫੀਸਦ ਵਾਧਾ ਹੋਇਆ ਹੈ। ਗੁਆਟੇਮਾਲਾ ਨੇ ਸੰਯੁਕਤ ਰਾਜ ਅਮਰੀਕਾ 'ਚ ਰਹਿਣ ਵਾਲੇ ਆਪਣੇ ਨਾਗਰਿਕਾਂ ਦੇ ਪਾਸਪੋਰਟਸ ਲਈ ਪਿਛਲੇ ਸਾਲ ਨਾਲੋਂ ਪੰਜ ਫੀਸਦ ਵਾਧਾ ਦਰਜ ਕੀਤਾ। ਪਿਛਲੇ ਮਹੀਨੇ ਮੈਲਵਿਨ ਜੋਸੂਏ, ਉਸ ਦੀ ਪਤਨੀ ਤੇ ਇੱਕ ਹੋਰ ਜੋੜੇ ਨੇ ਆਪਣੇ ਅਮਰੀਕੀ ਜਨਮੇ ਬੱਚਿਆਂ ਲਈ ਹੋਂਡੂਰਨ ਪਾਸਪੋਰਟ ਪ੍ਰਾਪਤ ਕਰਨ ਲਈ ਨਿਊ ਜਰਸੀ ਤੋਂ ਬੋਸਟਨ ਤੱਕ ਚਾਰ ਘੰਟੇ ਗੱਡੀ ਚਲਾਈ। ਇਹ ਇੱਕ ਅਜਿਹਾ ਕਦਮ ਹੈ ਜੋ ਤੁਰੰਤ ਚੁੱਕਿਆ ਗਿਆ, ਜਿਸ ਤੋਂ ਇਹ ਪਤਾ ਚੱਲਦਾ ਹੈ ਕਿ ਇਹਨਾਂ ਨੂੰ ਹੁਣ ਅਮਰੀਕਾ 'ਚ ਆਪਣਾ ਜੀਵਨ ਅਸਥਿਰ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਹੈ, ਕਿਉਂਕਿ ਹੁਣ ਗੈਰ ਕਾਨੂੰਨੀ ਤੌਰ ਤੇ ਕਾਮਿਆਂ ਨੂੰ ਨੌਕਰੀ ਤੇ ਰੱਖਣ ਲਈ ਵੀ ਲੋਕ ਝਿਜਕ ਰਹੇ ਨੇ। ਹੋਮਲੈਂਡ ਸਿਕਿਉਰਿਟੀ ਵਿਭਾਗ ਦੇ ਅਨੁਸਾਰ ਪਹਿਲਾਂ ਹੀ ਹਜ਼ਾਰਾਂ ਪ੍ਰਵਾਸੀਆਂ ਨੇ ਸੰਘੀ ਅਧਿਕਾਰੀਆਂ ਨੂੰ ਸੂਚਿਤ ਕੀਤਾ ਹੈ ਕਿ ਉਹ ਸਵੈ ਦੇਸ਼ ਨਿਕਾਲਾ ਦੇਣ ਦੀ ਯੋਜਨਾ ਬਣਾ ਰਹੇ ਨੇ। ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਦ ਦੇ ਡਰ ਨੂੰ ਭੜਕਾ ਕੇ, ਸਰਕਾਰੀ ਨਿਗਰਾਨੀ ਵਧਾ ਕੇ ਅਤੇ ਲੋਕਾਂ ਨੂੰ ਇੱਕ ਹਜ਼ਾਰ ਡਾਲਰ ਤੇ ਦੇਸ਼ ਤੋਂ ਬਾਹਰ ਆਵਾਜਾਈ ਦੀ ਪੇਸ਼ਕਸ਼ ਕਰਕੇ ਹੋਰ ਪਰਿਵਾਰਾਂ ਨੂੰ ਮੁਲਕ ਛੱਡਣ ਲਈ ਉਤਸ਼ਾਹਿਤ ਕੀਤਾ ਹੈ। ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਮੰਗਲਵਾਰ ਨੂੰ ਵਿੱਤੀ ਸਾਲ ਦੋ ਹਜ਼ਾਰ ਛੱਬੀ ਲਈ ਵਿਦੇਸ਼ ਵਿਭਾਗ ਦੇ ਅਠਾਈ ਪੁਆਇੰਟ ਪੰਜ ਬਿਲੀਅਨ ਡਾਲਰ ਦੇ ਬਜਟ ਦਾ ਐਲਾਨ ਕੀਤਾ। ਇਸ ਦੌਰਾਨ ਰੂਬੀਓ ਨੇ ਚੀਨ ਤੇ ਤਿੱਖਾ ਹਮਲਾ ਕੀਤਾ। ਉਹਨਾਂ ਕਿਹਾ ਕਿ ਅਮਰੀਕਾ ਹੁਣ ਉਸ ਯੁੱਗ ਨੂੰ ਖਤਮ ਕਰ ਰਿਹਾ ਹੈ ਜਿਸ ਵਿੱਚ ਚੀਨ ਨੇ ਅਮਰੀਕੀ ਤਕਨਾਲੋਜੀ ਚੋਰੀ ਕੀਤੀ, ਵਪਾਰਕ ਅਭਿਆਸਾਂ ਦੀ ਦੁਰਵਰਤੋਂ ਕੀਤੀ ਅਤੇ ਅਮਰੀਕਾ ਨੂੰ ਫੈਂਟਾਨਿਲ ਵਰਗੀਆਂ ਖਤਰਨਾਕ ਦਵਾਈਆਂ ਨਾਲ ਭਰ ਦਿੱਤਾ। ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਮੰਗਲਵਾਰ ਨੂੰ ਕਿਹਾ ਕਿ ਅਮਰੀਕਾ ਵਪਾਰ ਨੂੰ ਸੰਤੁਲਿਤ ਕਰਨ ਲਈ ਵਿਕਾਸ ਪੱਖੀ ਟੈਰਿਫਾਂ ਰਾਹੀਂ ਦੁਨੀਆ ਭਰ 'ਚ ਆਪਣੇ ਵਪਾਰਕ ਸਬੰਧਾਂ ਨੂੰ ਮੁੜ ਸਥਾਪਿਤ ਕਰ ਰਿਹਾ ਹੈ। ਉਹਨਾਂ ਨੇ ਇਹ ਗੱਲ ਦੋ ਹਜ਼ਾਰ ਛੱਬੀ ਲਈ ਵਿਦੇਸ਼ ਵਿਭਾਗ ਦੇ ਅਠਾਈ ਪੁਆਇੰਟ ਪੰਜ ਬਿਲੀਅਨ ਅਮਰੀਕੀ ਡਾਲਰ ਦੇ ਬਜਟ ਦਾ ਐਲਾਨ ਕਰਦੇ ਹੋਏ ਕਹੀ। ਰੂਬੀਓ ਨੇ ਚੀਨ ਤੇ ਤਿੱਖਾ ਹਮਲਾ ਬੋਲਦਿਆਂ ਕਿਹਾ ਕਿ ਅਮਰੀਕਾ ਨੂੰ ਵਿਸ਼ਵ ਪੱਧਰ ਤੇ ਚੀਨੀ ਕਮਿਊਨਿਸਟ ਪਾਰਟੀ ਦੇ ਪ੍ਰਭਾਵ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੁਣ ਦੇਸ਼ ਉਸ ਯੁੱਗ ਦਾ ਅੰਤ ਕਰ ਰਿਹਾ ਹੈ ਜਿਸ ਵਿੱਚ ਚੀਨ ਨੇ ਅਮਰੀਕੀ ਤਕਨਾਲੋਜੀ ਚੋਰੀ ਕੀਤੀ, ਵਪਾਰਕ ਅਭਿਆਸਾਂ ਦੀ ਦੁਰਵਰਤੋਂ ਕੀਤੀ ਤੇ ਅਮਰੀਕਾ ਨੂੰ ਫੈਂਟਾਨਿਲ ਵਰਗੀਆਂ ਖਤਰਨਾਕ ਦਵਾਈਆਂ ਨਾਲ ਭਰ ਦਿੱਤਾ। ਰੂਬੀਓ ਨੇ ਕਿਹਾ ਕਿ ਅਮਰੀਕਾ ਨਵੇਂ ਟੈਰਿਫ ਲਗਾ ਕੇ ਅਤੇ ਫਜ਼ੂਲ ਖਰਚਿਆਂ 'ਚ ਕਟੌਤੀ ਕਰਕੇ ਵਿਸ਼ਵ ਵਪਾਰਕ ਸਬੰਧਾਂ ਨੂੰ ਮੁੜ ਸਥਾਪਿਤ ਕਰ ਰਿਹਾ ਹੈ। ਹਰ ਮਹਾਦੀਪ ਤੇ ਸ਼ਾਇਦ ਐਂਟਾਰਕਟਿਕਾ ਨੂੰ ਛੱਡ ਕੇ, ਜਿੱਥੇ ਪੈਂਗੁਇਨਾਂ ਨਾਲ ਸੌਦਾ ਕਰਨਾ ਥੋੜ੍ਹਾ ਔਖਾ ਏ, ਅਸੀਂ ਵਪਾਰਕ ਸੌਦੇ ਕਰ ਰਹੇ ਹਾਂ ਜੋ ਅਮਰੀਕੀ ਕਾਮਿਆਂ ਤੇ ਨਿਵੇਸ਼ ਦੀ ਰੱਖਿਆ ਕਰਦੇ ਨੇ ਤੇ ਆਰਥਿਕਤਾ ਨੂੰ ਮਜ਼ਬੂਤ ਬਣਾਉਂਦੇ ਨੇ। ਰੂਬੀਓ ਨੇ ਵਿਦੇਸ਼ੀ ਸਬੰਧਾਂ ਬਾਰੇ ਸੈਨੇਟ ਕਮੇਟੀ ਦੇ ਸਾਹਮਣੇ ਇੱਕ ਬਿਆਨ 'ਚ ਕਿਹਾ, ਉਹਨਾਂ ਕਿਹਾ ਕਿ ਵਿਭਾਗ ਇੰਡੋ ਪੈਸੀਫਿਕ ਤੋਂ ਲੈ ਕੇ ਅਫਰੀਕਾ ਅਤੇ ਲਾਤੀਨੀ ਅਮਰੀਕਾ ਤੱਕ ਚੀਨ ਦੇ ਘਾਤਕ ਪ੍ਰਭਾਵ ਦਾ ਸਾਹਮਣਾ ਕਰ ਰਿਹਾ ਹੈ। ਸਾਡੀ ਤਕਨਾਲੋਜੀ ਚੋਰੀ ਕਰਨ ਅਤੇ ਸਾਡੇ ਦੇਸ਼ ਨੂੰ ਫੈਂਟਾਨਲ ਭਰ ਦੇਣ ਲਈ ਵਪਾਰਕ ਅਭਿਆਸਾਂ ਦੀ ਦੁਰਵਰਤੋਂ ਕਰਕੇ ਚੀਨੀ ਕਮਿਊਨਿਸਟ ਪਾਰਟੀ ਨੂੰ ਧੋਖਾ ਦੇਣ ਦਾ ਯੁੱਗ ਖਤਮ ਹੋ ਗਿਆ ਹੈ। ਰੂਬੀਓ ਨੇ ਅੱਗੇ ਵੀ ਬਹੁਤ ਕੁਝ ਕਿਹਾ ਤੇ ਨਾਲ ਦੀ ਨਾਲ ਕੁਝ ਗੱਲਾਂ ਇਸ ਤਰੀਕੇ ਨਾਲ ਕਰਦਿਆਂ ਕਿਹਾ ਕਿ ਵਿਸ਼ਵ ਵਿਆਪੀ ਸੰਕਟਾਂ ਦਾ ਜਲਦੀ ਜਵਾਬ ਦੇਣ, ਭਾਰਤ ਅਤੇ ਜਾਰਡਨ ਵਰਗੇ ਮੁੱਖ ਸਹਿਯੋਗੀਆਂ ਦਾ ਸਮਰਥਨ ਕਰਨ ਅਤੇ ਚੀਨ ਤੋਂ ਵੱਧ ਰਹੇ ਖਤਰਿਆਂ ਦਾ ਮੁਕਾਬਲਾ ਕਰਨ ਲਈ ਦੋ ਪੁਆਇੰਟ ਨੌਂ ਬਿਲੀਅਨ ਡਾਲਰ ਦੇ ਅਮਰੀਕਾ ਫਸਟ ਅਪਰਚੂਨਿਟੀ ਫੰਡ ਦਾ ਵੀ ਉਦਘਾਟਨ ਕੀਤਾ ਜਾ ਰਿਹਾ ਹੈ। ਇਸ ਸਮੇਂ ਦੁਨੀਆ ਦੇ ਵੱਖ-ਵੱਖ ਖੇਤਰਾਂ 'ਚ ਕਈ ਦੇਸ਼ਾਂ ਵਿਚਕਾਰ ਜੰਗ ਜਾਂ ਤਣਾਅ ਦਾ ਮਾਹੌਲ ਹੈ। ਇਸ ਦੌਰਾਨ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀ ਦੇਸ਼ ਲਈ ਇੱਕ ਨਵਾਂ ਮਿਜ਼ਾਈਲ ਰੱਖਿਆ ਪ੍ਰਣਾਲੀ ਬਣਾਉਣ ਦਾ ਐਲਾਨ ਕੀਤਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਮੰਗਲਵਾਰ ਨੂੰ ਵ੍ਹਾਈਟ ਹਾਊਸ 'ਚ Golden Dome ਨਾਮ ਦਾ ਇੱਕ ਨਵਾਂ ਤੇ ਵਿਸ਼ਾਲ ਮਿਜ਼ਾਈਲ ਰੱਖਿਆ ਪ੍ਰਣਾਲੀ ਦੀ ਘੋਸ਼ਣਾ ਕੀਤੀ। ਟਰੰਪ ਨੇ ਕਿਹਾ ਕਿ ਇਹ ਪ੍ਰਣਾਲੀ ਉਹਨਾਂ ਦੇ ਕਾਰਜਕਾਲ ਦੇ ਅੰਤ ਤੱਕ ਤਿਆਰ ਹੋਣ ਦੀ ਉਮੀਦ ਹੈ ਤੇ ਇਸ ਦੀ ਕੁੱਲ ਲਾਗਤ ਲਗਭਗ ਇੱਕ ਸੌ ਪਚੱਤਰ ਬਿਲੀਅਨ ਡਾਲਰ ਹੋਵੇਗੀ। ਇਹ ਪ੍ਰਣਾਲੀ ਅਮਰੀਕਾ ਨੂੰ ਵਿਦੇਸ਼ੀ ਮਿਜ਼ਾਈਲ ਖਤਰੇ ਤੋਂ ਬਚਾਉਣ ਦੇ ਲਈ ਤਿਆਰ ਕੀਤੀ ਜਾ ਰਹੀ ਹੈ। ਪ੍ਰੋਜੈਕਟ 'ਚ ਸੈਂਕੜੇ ਸੈਟੇਲਾਈਟਸ ਦੀ ਇੱਕ ਵਿਸ਼ਾਲ ਨੈਟਵਰਕ ਬਣਾਈ ਜਾਵੇਗੀ ਜੋ ਮਿਜ਼ਾਈਲਾਂ ਦਾ ਪਤਾ ਲਗਾਉਣ, ਟਰੈਕ ਕਰਨ ਤੇ ਉਹਨਾਂ ਨੂੰ ਰੋਕਣ ਦੇ ਯੋਗ ਹੋਵੇਗੀ। ਇਹ ਪ੍ਰਣਾਲੀ ਧਰਤੀ, ਸਮੁੰਦਰ ਅਤੇ ਅੰਤਰਿਕਸ਼ 'ਚ ਆਧੁਨਿਕ ਸੈਂਸਰਾਂ ਅਤੇ ਇੰਟਰਸੈਪਟਰਾਂ ਦੇ ਉੱਤੇ ਆਧਾਰਿਤ ਹੋਵੇਗੀ। ਟਰੰਪ ਨੇ ਦੱਸਿਆ ਕਿ ਕੈਨੇਡਾ ਨੇ ਵੀ ਇਸ ਪ੍ਰੋਜੈਕਟ 'ਚ ਦਿਲਚਸਪੀ ਦਿਖਾਈ ਹੈ ਤੇ ਅਮਰੀਕਾ ਆਪਣੇ ਉੱਤਰੀ ਗੁਆਂਢੀ ਦੇ ਸਹਿਯੋਗ ਦਾ ਸਵਾਗਤ ਕਰੇਗਾ। ਪ੍ਰੋਜੈਕਟ ਦੀ ਸ਼ੁਰੂਆਤੀ ਲਾਗਤ ਲਈ ਪੱਚੀ ਬਿਲੀਅਨ ਡਾਲਰ ਕਾਂਗਰਸ 'ਚ ਰੱਖੇ ਗਏ ਨੇ, ਪਰ ਕੁੱਲ ਖਰਚਾ ਕਈ ਗੁਣਾ ਵੱਧ ਸਕਦਾ ਹੈ। ਇਸ ਪ੍ਰਣਾਲੀ ਦੀ ਪ੍ਰੇਰਣਾ ਇਜ਼ਰਾਈਲ ਦੇ ਆਇਰਨ ਡੋਮ ਤੋਂ ਲਈ ਗਈ ਹੈ, ਪਰ ਇਹ ਕਈ ਗੁਣਾ ਵੱਡੀ ਅਤੇ ਆਧੁਨਿਕ ਹੋਵੇਗੀ। ਪ੍ਰੋਜੈਕਟ ਦੀ ਅਗਵਾਈ ਜਨਰਲ ਮਾਈਕਲ ਗੈਟਲਿਨ, ਜੋ ਕਿ ਵਾਈਸ ਚੀਫ ਨੇ space operations U S space force ਦੇ, ਉਹ ਕਰਨਗੇ। ਟਰੰਪ ਨੇ ਕਿਹਾ ਇਹ ਪ੍ਰਣਾਲੀ ਅਮਰੀਕਾ ਨੂੰ ਵਿਦੇਸ਼ੀ ਮਿਜ਼ਾਈਲ ਹਮਲਿਆਂ ਤੋਂ ਬਚਾਉਣ ਲਈ ਸਭ ਤੋਂ ਆਧੁਨਿਕ ਅਤੇ ਵਿਸ਼ਵਾਸਯੋਗ ਢਾਲ ਹੋਵੇਗੀ। ਉਹਨਾਂ ਨੇ ਇਹ ਵੀ ਕਿਹਾ ਕਿ Golden Dome ਸੰਕਲਪ ਅਮਰੀਕੀ ਮਿਜ਼ਾਈਲ ਰੱਖਿਆ ਇਤਿਹਾਸ 'ਚ ਸਭ ਤੋਂ ਵੱਡਾ ਤੇ ਮਹੱਤਵਾਕਾਂਖੀ ਯਤਨ ਹੋਵੇਗਾ।
ਜੈਕਟ ਦੀ ਲਾਗਤ ਬਹੁਤ ਵੱਡੀ ਹੈ ਤੇ ਕਾਂਗਰਸ ਇਸ ਦੀ ਪੂਰੀ ਮਨਜ਼ੂਰੀ ਹਾਲੇ ਤੱਕ ਨਹੀਂ ਦੇ ਰਹੀ। ਵਿਦੇਸ਼ੀ ਮਾਹਿਰਾਂ ਤੇ ਅਮਰੀਕੀ ਅਧਿਕਾਰੀਆਂ ਨੇ ਪ੍ਰਣਾਲੀ ਦੀ ਵਿਵਹਾਰਕਤਾ ਅਤੇ ਸਮੇਂ ਸਿਰ ਪੂਰਾ ਹੋਣ ਤੇ ਸੰਦੇਹ ਜਤਾਇਆ ਤੇ ਖਾਸ ਕਰਕੇ ਅਮਰੀਕਾ ਦੇ ਵਿਸ਼ਾਲ ਭੂਗੋਲ ਅਤੇ ਉੱਚ ਤਕਨੀਕੀ ਚੁਣੌਤੀਆਂ ਦੇ ਚੱਲਦੇ ਹੋਏ। Golden dome ਪ੍ਰੋਜੈਕਟ ਅਮਰੀਕਾ ਦੀ ਰੱਖਿਆ ਨੀਤੀ 'ਚ ਇੱਕ ਨਵਾਂ ਯੁੱਗ ਸ਼ੁਰੂ ਕਰਨ ਦੀ ਕੋਸ਼ਿਸ਼ ਹੈ, ਜਿਸ ਦਾ ਉਦੇਸ਼ ਅਮਰੀਕੀ ਜਨਤਾ ਨੂੰ ਹਰ ਕਿਸਮ ਦੇ ਮਿਜ਼ਾਈਲ ਖਤਰੇ ਤੋਂ ਪੂਰੀ ਤਰ੍ਹਾਂ ਸੁਰੱਖਿਅਤ ਕਰਨਾ ਹੈ। ਇਹ ਪ੍ਰਣਾਲੀ ਆਉਣ ਵਾਲੇ ਸਾਲਾਂ 'ਚ ਵਿਦੇਸ਼ੀ ਨੀਤੀ, ਰੱਖਿਆ ਉਦਯੋਗ ਅਤੇ ਵਿਦੇਸ਼ੀ ਸਹਿਯੋਗ ਲਈ ਕੇਂਦਰੀ ਮੁੱਦਾ ਬਣ ਸਕਦੀ ਹੈ। ਅਮਰੀਕਾ 'ਚ ਕੈਲੀਫੋਰਨੀਆ ਯੂਨੀਵਰਸਿਟੀ ਸਾਂਤਾ ਕਰੂਜ਼ ਨੇ ਇੱਕ ਨਵੀਂ ਅਕਾਦਮਿਕ ਪਹਿਲਕਦਮੀ ਸ਼ੁਰੂ ਕੀਤੀ ਹੈ, ਜਿਸ ਦਾ ਉਦੇਸ਼ ਡਿਜੀਟਲ ਕਹਾਣੀ ਸੁਣਾਉਣ ਦੀ ਕਲਾ ਰਾਹੀਂ ਸਿੱਖ ਧਰਮ ਪ੍ਰਤੀ ਵਿਸ਼ਵ ਵਿਆਪੀ ਧਾਰਨਾਵਾਂ ਨੂੰ ਨਵਾਂ ਆਕਾਰ ਦੇਣਾ ਅਤੇ ਸਮਾਵੇਸ਼ੀ ਵਿਦਵਤਾ ਨੂੰ ਉਤਸ਼ਾਹਿਤ ਕਰਨਾ ਹੈ। ਭਾਰਤੀ ਮੂਲ ਦੇ ਅਰਥਸ਼ਾਸਤਰ ਦੇ ਪ੍ਰੋਫੈਸਰ ਅਤੇ ਸਿੱਖ ਅਧਿਐਨ ਵਿਦਵਾਨ ਨਿਰਵਿਕਾਰ ਸਿੰਘ ਦੀ ਅਗਵਾਈ ਹੇਠ ਇਸ ਪ੍ਰੋਜੈਕਟ ਦਾ ਉਦੇਸ਼ ਸਿੱਖ ਇਤਿਹਾਸ, ਪਛਾਣ ਅਤੇ ਦਰਸ਼ਨ ਦੀ ਡੂੰਘੀ, ਵਧੇਰੇ ਸੂਖਮ ਸਮਝ ਪ੍ਰਦਾਨ ਕਰਨਾ ਹੈ। ਯੂਨੀਵਰਸਿਟੀ ਵੱਲੋਂ ਪੰਦਰਾਂ ਮਈ ਨੂੰ ਜਾਰੀ ਇੱਕ ਅਧਿਕਾਰਤ ਰਿਲੀਜ਼ 'ਚ ਕਿਹਾ ਗਿਆ ਸੀ ਕਿ ਇਸ ਪ੍ਰੋਜੈਕਟ ਦਾ ਸਿਰਲੇਖ ਇੱਕੀਵੀਂ ਸਦੀ 'ਚ ਸਿੱਖ, ਭੂਤਕਾਲ ਨੂੰ ਯਾਦ ਰੱਖਣਾ, ਭਵਿੱਖ ਨੂੰ ਜੋੜਨਾ ਹੈ। ਇਹ ਪਹਿਲ ਯੂ ਸੀ ਐਸ ਸੀ ਦੇ ਇੰਸਟੀਚਿਊਟ ਫਾਰ the humanities ਵੱਲੋਂ ਸ਼ੁਰੂ ਕੀਤੀ ਗਈ ਹੈ। ਸਿੱਖ ਸੰਸਥਾਵਾਂ ਦੇ ਵਿਕਾਸ, ਬਸਤੀਵਾਦ ਦੇ ਪ੍ਰਭਾਵ ਅਤੇ ਡਾਇਸਪੋਰਾ 'ਚ ਸਿੱਖਾਂ ਦੀ ਗੁੰਝਲਦਾਰ ਪਛਾਣ ਦੀ ਪੜਚੋਲ ਕਰਨ ਵਾਲੀ ਮਲਟੀਮੀਡੀਆ ਸਮੱਗਰੀ ਤਿਆਰ ਕਰਦੀ ਹੈ। ਰਿਲੀਜ਼ ਦੇ ਅਨੁਸਾਰ ਇਸ ਦਾ ਉਦੇਸ਼ ਸਿੱਖ ਇਤਿਹਾਸ ਅਤੇ ਦਰਸ਼ਨ ਦਾ ਵਧੇਰੇ ਸਹੀ ਅਤੇ ਸੂਖਮ ਦ੍ਰਿਸ਼ਟੀਕੋਣ ਪੇਸ਼ ਕਰਨਾ ਹੈ। ਇਸ ਤੋਂ ਪਹਿਲਾਂ ਸਿੱਖ ਐਂਡ ਪੰਜਾਬੀ ਸਟੱਡੀਜ਼ ਦੇ ਸਰਬਜੀਤ ਸਿੰਘ ਅਰੋੜਾ ਚੇਅਰ ਦੇ ਮੈਂਬਰ ਰਹੇ ਸਿੰਘ ਨੇ ਕਿਹਾ, ਕਈ ਮੌਜੂਦਾ ਵਿਵਰਣਾਂ 'ਚ ਗਹਿਰਾਈ ਦੀ ਘਾਟ ਹੈ ਜਾਂ ਉਹ ਬਸਤੀਵਾਦੀ ਯੁੱਗ ਦੀ ਵਿਆਖਿਆਵਾਂ ਨਾਲ ਪ੍ਰਭਾਵਿਤ ਨੇ। ਉਹਨਾਂ ਕਿਹਾ, ਅਸੀਂ ਵਿਰਾਸਤ 'ਚ ਮਿਲੀਆਂ ਧਾਰਨਾਵਾਂ ਦੀ ਮੁੜ ਜਾਂਚ ਕਰ ਰਹੇ ਹਾਂ ਤੇ ਡੂੰਘੇ ਸਬੂਤ ਆਧਾਰਿਤ ਸ਼ਮੂਲੀਅਤ ਲਈ ਜਗ੍ਹਾ ਬਣਾ ਰਹੇ ਹਾਂ। ਯੂਸੀ ਸੈਂਟਾ ਕਰੂਜ਼ ਦੇ ਟੀਚਿੰਗ ਐਂਡ ਲਰਨਿੰਗ ਸੈਂਟਰ ਦੇ ਸਹਿਯੋਗ ਨਾਲ ਇਹ ਪ੍ਰੋਜੈਕਟ ਪੱਛਮੀ ਅਕਾਦਮਿਕ ਸਰਕਲਾਂ, ਖਾਸ ਕਰਕੇ ਪੰਜਾਬ ਦੇ ਨੌਜਵਾਨ ਵਿਦਵਾਨਾਂ ਅਤੇ ਸਿੱਖ ਡਾਇਸਪੋਰਾ 'ਚ ਹਾਸ਼ੀਏ ਤੇ ਧੱਕੇ ਭਾਈਚਾਰਿਆਂ ਤੋਂ ਅਕਸਰ ਬਾਹਰ ਕੀਤੀਆਂ ਗਈਆਂ ਆਵਾਜ਼ਾਂ ਲਈ ਜਗ੍ਹਾ ਬਣਾਉਣਾ ਹੈ। ਇਹ ਵੀਡੀਓ ਪੁਰਾਲੇਖ ਵਿਜ਼ੂਅਲ ਨਕਸ਼ਿਆਂ ਤੇ ਧਿਆਨ ਨਾਲ ਤਿਆਰ ਕੀਤੇ ਸਰੋਤਾਂ ਨਾਲ ਭਰਪੂਰ ਨੇ, ਜੋ ਕਿ ਭਾਰਤ ਅਤੇ ਵਿਦੇਸ਼ਾਂ 'ਚ ਸਿੱਖ ਨੌਜਵਾਨਾਂ ਸਮੇਤ ਨੌਜਵਾਨ ਪੀੜ੍ਹੀਆਂ ਨੂੰ ਜੋੜਨ ਲਈ ਤਿਆਰ ਕੀਤੇ ਗਏ ਨੇ, ਜੋ ਇੱਕ ਵਿਸ਼ਵੀਕਰਨ ਵਾਲੀ ਦੁਨੀਆ 'ਚ ਆਪਣੀ ਪਛਾਣ ਨੂੰ ਨੈਵੀਗੇਟ ਕਰ ਰਹੇ ਨੇ। ਅਮਰੀਕਾ ਸਥਿਤ ਸਿੱਖ ਵਿਦਵਾਨ ਅਤੇ ਲੇਖਕ ਸਿਮਰਨਜੀਤ ਸਿੰਘ ਨੇ ਇਸ ਪਹਿਲ ਕਦਮੀ ਦੀ ਬੌਧਿਕ ਕਠੋਰਤਾ ਅਤੇ ਸੱਭਿਆਚਾਰਕ ਸੰਵੇਦਨਸ਼ੀਲਤਾ ਦੀ ਪ੍ਰਸ਼ੰਸਾ ਕੀਤੀ। ਸਿੰਘ ਨੇ ਕਿਹਾ ਕਿ ਟੀਚਾ ਸਿਰਫ ਇਤਿਹਾਸ ਰਿਕਾਰਡ ਨੂੰ ਦਰੁਸਤ ਕਰਨਾ ਨਹੀਂ, ਸਗੋਂ ਸਿੱਖ ਵਿਰਾਸਤ ਦੀ ਡੂੰਘਾਈ ਅਤੇ ਵਿਭਿੰਨਤਾ ਦਾ ਸਨਮਾਨ ਕਰਦੇ ਹੋਏ ਵਿਦਵਾਨਾਂ ਅਤੇ ਭਾਈਚਾਰਿਆਂ ਨੂੰ ਪੁਰਾਣੀਆਂ ਚੀਜ਼ਾਂ ਨੂੰ ਨਵੇਂ ਤਰੀਕਿਆਂ ਨਾਲ ਦੇਖਣ 'ਚ ਮਦਦ ਕਰਨਾ ਹੈ।
ਟੈਕਸਸ ਰਾਜ ਦੇ ਆਸਟਿਨ ਸ਼ਹਿਰ ਤੋਂ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਵਿਅਕਤੀ ਨੇ ਬੱਸ 'ਚ ਯਾਤਰਾ ਕਰ ਰਹੇ ਇੱਕ ਅਜਨਬੀ ਨੂੰ ਸਿਰਫ ਇਸ ਲਈ ਮਾਰ ਦਿੱਤਾ ਕਿਉਂਕਿ ਉਹ ਆਪਣੇ ਚਾਚੇ ਵਰਗਾ ਦਿਖਦਾ ਸੀ। ਇਸ ਮਾਮਲੇ 'ਚ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਵਿਰੁੱਧ ਪਹਿਲੀ ਡਿਗਰੀ ਕਤਲ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ। ਇਹ ਘਟਨਾ ਸ਼ਾਮ ਛੇ ਵੱਜ ਕੇ ਪੰਤਾਲੀ ਮਿੰਟ ਦੇ ਕਰੀਬ ਬੁੱਧਵਾਰ ਨੂੰ ਦੱਖਣੀ ਆਸਟਿਨ 'ਚ ਦੱਖਣੀ ਲਾਮਰ ਬੁਲੇਵਾਰਡ ਅਤੇ ਬਾਰਟਨ ਸਪ੍ਰਿੰਗਜ਼ ਰੋਡ ਦੇ ਨੇੜੇ ਵਾਪਰੀ। ਆਸਟਿਨ ਪੁਲਿਸ ਵਿਭਾਗ ਦੇ ਅਨੁਸਾਰ ਜਦੋਂ ਅਧਿਕਾਰੀ ਮੌਕੇ ਤੇ ਪਹੁੰਚੇ ਤਾਂ ਉਹਨਾਂ ਨੇ ਇੱਕ ਵਿਅਕਤੀ, ਜੋ ਕਿ ਤੀਹ ਕੁ ਸਾਲ ਦਾ ਸੀ, ਨਾਮ ਅਕਸ਼ੇ ਗੁਪਤਾ ਏ, ਨੂੰ ਜ਼ਖਮੀ ਹਾਲਤ 'ਚ ਪਾਇਆ। ਪੁਲਿਸ ਅਤੇ ਮੈਡੀਕਲ ਟੀਮ ਵੱਲੋਂ ਤੁਰੰਤ ਜਾਨ ਬਚਾਉਣ ਦੇ ਯਤਨ ਕੀਤੇ ਗਏ, ਪਰ ਉਸ ਨੂੰ ਬਚਾਇਆ ਨਹੀਂ ਜਾ ਸਕਿਆ ਤੇ ਸ਼ਾਮ ਸਾਢੇ ਸੱਤ ਵਜੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਪੁਲਿਸ ਜਾਂਚ ਤੋਂ ਪਤਾ ਲੱਗਾ ਹੈ ਕਿ ਦੋਸ਼ੀ ਦੀ ਪਛਾਣ ਇਕੱਤੀ ਸਾਲਾ ਦੀਪਕ ਕੰਡੇਲ ਵਜੋਂ ਹੋਈ ਹੈ। ਉਸ ਨੇ ਬਿਨਾਂ ਕਿਸੇ ਭੜਕਾਹਟ ਦੇ ਅਕਸ਼ੇ ਗੁਪਤਾ ਦੀ ਗਰਦਨ ਤੇ ਚਾਕੂ ਨਾਲ ਹਮਲਾ ਕਰ ਦਿੱਤਾ। ਜਦੋਂ ਘਟਨਾ ਤੋਂ ਬਾਅਦ ਬੱਸ ਰੁਕੀ ਤਾਂ ਕੈਂਡਲ ਹੋਰ ਯਾਤਰੀਆਂ ਸਮੇਤ ਬੱਸ ਤੋਂ ਉਤਰ ਗਿਆ ਤੇ ਪੈਦਲ ਭੱਜ ਗਿਆ। ਥੋੜ੍ਹੀ ਦੇਰ ਬਾਅਦ ਪੁਲਿਸ ਨੇ ਉਸ ਨੂੰ ਲੱਭ ਲਿਆ ਤੇ ਉਸ ਨੂੰ ਹਿਰਾਸਤ 'ਚ ਲੈ ਲਿਆ। ਪੁੱਛਗਿੱਛ ਦੌਰਾਨ ਕੰਡੇਲ ਨੇ ਕਬੂਲ ਕੀਤਾ ਕਿ ਉਸਨੇ ਗੁਪਤਾ ਤੇ ਹਮਲਾ ਸਿਰਫ ਇਸ ਲਈ ਕੀਤਾ ਕਿ ਉਹ ਉਸ ਨੂੰ ਆਪਣੇ ਚਾਚੇ ਵਰਗਾ ਲੱਗਦਾ ਸੀ। ਦੱਖਣੀ ਕੋਰੀਆ ਦੀ ਫੌਜ ਨੇ ਕਿਹਾ ਹੈ ਕਿ ਦੱਖਣੀ ਕੋਰੀਆ ਅਤੇ ਅਮਰੀਕਾ ਦੇ ਉੱਚ ਫੌਜੀ ਅਧਿਕਾਰੀਆਂ ਨੇ ਇਸ ਹਮਲੇ ਦੇ ਸ਼ੁਰੂ 'ਚ ਆਪਣੀ ਪਹਿਲੀ ਵੀਡੀਓ ਗੱਲਬਾਤ ਦੌਰਾਨ ਜਾਪਾਨ ਨਾਲ ਸਹਿਯੋਗੀਆਂ ਦੀ ਤਿਕੋਣੀ ਸੁਰੱਖਿਆ ਸਹਿਯੋਗ ਨੂੰ ਹੋਰ ਮਜ਼ਬੂਤ ਕਰਨ ਦਾ ਪ੍ਰਣ ਲਿਆ ਹੈ। ਜੁਆਇੰਟ ਚੀਫਸ ਆਫ ਸਟਾਫ ਦੇ ਚੇਅਰਮੈਨ ਐਡਮਿਰਲ ਕਿਮ ਮਯੁੰਗ ਸੂ ਅਤੇ ਉਹਨਾਂ ਦੇ ਅਮਰੀਕੀ ਹਮਰੁਤਬਾ ਜਨਰਲ ਜੌਨ ਡੈਨੀਅਲ ਕੇਨ ਨੇ ਮੰਗਲਵਾਰ ਨੂੰ ਗੱਲਬਾਤ ਕੀਤੀ, ਜੋ ਕਿ ਕੇਨ ਦੇ ਪਿਛਲੇ ਮਹੀਨੇ ਦਾ ਅਹੁਦਾ ਸੰਭਾਲਣ ਤੋਂ ਬਾਅਦ ਦੋਵੇਂ ਧਿਰਾਂ ਵਿਚਕਾਰ ਪਹਿਲੀ ਵਾਰ ਸੀ। ਜੇ ਸੀ ਐਸ ਨੇ ਇੱਕ ਰਿਲੀਜ਼ 'ਚ ਕਿਹਾ, ਜੁਲਾਈ 'ਚ ਦੱਖਣੀ ਕੋਰੀਆ 'ਚ ਹੋਣ ਵਾਲੀ ਦੱਖਣੀ ਕੋਰੀਆ ਅਮਰੀਕਾ ਜਾਪਾਨ ਤਿਕੋਣੀ ਰੱਖਿਆ ਮੁਖੀਆਂ ਦੀ ਮੀਟਿੰਗ ਰਾਹੀਂ ਤਿਕੋਣੀ ਸੁਰੱਖਿਆ ਸਹਿਯੋਗ ਦੀ ਗਤੀ ਨੂੰ ਹੋਰ ਮਜ਼ਬੂਤ ਕਰਨ ਲਈ ਸਹਿਮਤੀ ਹੋਈ ਹੈ। ਨਿਊਜ਼ ਏਜੰਸੀ ਦੀ ਰਿਪੋਰਟ ਅਨੁਸਾਰ ਤਿੰਨ ਦੇਸ਼ਾਂ ਨੇ ਹਾਲ ਹੀ 'ਚ ਉੱਤਰੀ ਕੋਰੀਆ ਤੋਂ ਵੱਧ ਰਹੇ ਪਰਮਾਣੂ ਅਤੇ ਮਿਜ਼ਾਈਲ ਖਤਰਿਆਂ ਦੇ ਵਿਚਕਾਰ ਸਾਂਝੇ ਫੌਜੀ ਅਭਿਆਸਾਂ ਰਾਹੀਂ ਤਿਕੋਣੀ ਸੁਰੱਖਿਆ ਸਹਿਯੋਗ ਨੂੰ ਵਧਾ ਦਿੱਤਾ ਹੈ। ਜੇ ਸੀ ਐਸ ਦੇ ਅਨੁਸਾਰ ਕਿਮ ਅਤੇ ਕੇਨ ਨੇ ਮਾਸਕੋ ਨਾਲ ਪਿਓਂਗਯਾਂਗ ਦੇ ਵਾਧੇ ਸਹਿਯੋਗ ਦੇ ਅਨੁਸਾਰ ਉੱਤਰੀ ਕੋਰੀਆਈ ਖਤਰਿਆਂ ਦਾ ਪ੍ਰਭਾਵਸ਼ਾਲੀ ਢੰਗ ਨਾਲ ਜਵਾਬ ਦੇਣ ਲਈ ਸਮਰੱਥਾਵਾਂ ਤੇ ਮੁਦਰਾ ਸਥਾਪਿਤ ਕਰਨ ਦੀ ਮਹੱਤਤਾ ਤੇ ਵੀ ਜ਼ੋਰ ਦਿੱਤਾ। ਸ਼ੱਕ ਹੈ ਕਿ ਉੱਤਰੀ ਕੋਰੀਆ ਨੂੰ ਯੂਕਰੇਨ ਵਿਰੁੱਧ ਮਾਸਕੋ ਦੇ ਯੁੱਧ ਦੇ ਸਮਰਥਨ 'ਚ ਫੌਜਾਂ ਤਾਇਨਾਤ ਕਰਨ ਦੇ ਬਦਲੇ ਰੂਸ ਤੋਂ ਫੌਜੀ ਤਕਨਾਲੋਜੀ ਸਹਾਇਤਾ ਪ੍ਰਾਪਤ ਹੋਈ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.